ਸਿਰਫ ਕਿਸਾਨ ਗਰੀਬ ਮਜ਼ਦੂਰਾਂ ਨੂੰ ਲੁੱਟਣ ਤੇ ਕੁੱਟਣ ਦੀ ਸਿਆਸਤ ਆ ਇਹਨਾਂ ਦੀ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿਆਂਗੇ। ਕਿਸਾਨ ਇਦੋਂ ਉੱਭਰ ਕੇ ਵੱਡੇ ਵੱਡੇ ਇਕੱਠਾਂ 'ਚ ਵੱਡੇ ਇਕੱਠ ਕਰਕੇ ਇਹਨੂੰ ਮੂੰਹ ਦੀ ਪਾਉਣਗੇ।
ਪੰਜਾਬ ਦੇ ਵਿੱਚ ਜਿਹੜਾ ਧੱਕੇ ਨਾਲ ਜ਼ਮੀਨਾਂ ਖੋਹ ਕੇ ਤੇ ਉਹਨੂੰ ਆਂਹਦੇ ਵੀ ਅਸੀਂ ਡਿਵੈਲਪ ਕਰਕੇ ਤੇ ਉਹਦੇ 'ਚ ਕਲੋਨੀਆਂ ਕੱਟਣੀਆਂ। ਕਿਸਾਨਾਂ ਨੂੰ ਤਿਆਰ ਕਰਕੇ ਤੇ ਜਿਹੜੇ ਸਰਕਾਰ ਦੇ ਖਿਲਾਫ ਖੜਾ ਕਰਾਂਗੇ ਤੇ ਜਿਹੜੀ ਨੀਤੀ ਰੱਦ।
ਪਰਸੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਇਹ ਸਿਰਫ ਚਾਲੀ ਪਰਸੈਂਟ ਆ। ਡੇਢ ਲੱਖ ਕਿੱਲਾ ਜ਼ਮੀਨ ਤੁਸੀਂ ਦੱਸ ਦਿਓ ਕਿ ਕਿਸਾਨ ਜਾ ਕੇ ਖਰੀਦਣਗੇ ਕਿੱਥੇ? ਉਹਨਾਂ ਮਾਲਜ਼ ਨੇ ਤੇ ਜਿਹੜੀ ਆਨਲਾਈਨ ਸ਼ਾਪਿੰਗ ਹੁੰਦੀ ਆ, ਇਹਨੇ ਜਿਹੜੀ ਦੁਕਾਨਦਾਰੀ ਸੀ ਉਹ ਪੰਜਾਹ ਪਰਸੈਂਟ ਮਾਰਤੀ। ਜੇ ਕਿੱਲੇ ਮਗਰ ਦੋ ਕਰੋੜ ਰੁਪਈਆ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਦੇਵੇ ਤਾਂ ਇਹ ਘੱਟੋ ਘੱਟ ਵੀ ਡੇਢ ਸੌ ਕਰੋੜ ਰੁਪਈਆ ਘਰ ਬੈਠਿਆਂ ਦੀਆਂ ਜੇਬਾਂ 'ਚ ਜਾਣਾ ਹੈ। ਤੁਸੀਂ ਵੈਸੇ ਹੀ ਕਹਿ ਦਿਓ ਕਿ ਪੰਜਾਬ 'ਚ ਅਸੀਂ ਰਹਿਣ ਹੀ ਨਹੀਂ ਦੇਣਾਗਾ। ਤੂੰ ਲਾ ਆਪਦੀ ਪੁਲਿਸ, ਜੇ ਤੇਰੀ ਪੁਲਿਸ 'ਚ ਦਮ ਆ ਤੂੰ ਅੰਦੋਲਨ ਰੋਕ ਕੇ ਦਿਖਾ ਦੇ। ਹੁਣ ਨਹੀਂ ਪੁਲਿਸ ਕਿਸੇ ਦੇ ਘਰੇ ਆਈ। ਜੇ ਕਿਸਾਨ ਜਥੇਬੰਦੀ ਕੋਲੇ ਮਸਲਾ ਆ ਗਿਆ, ਪਿਛਲੇ ਵੀਹ ਸਾਲਾਂ 'ਚ ਇੱਕ ਕੇਸ ਦਿਖਾ ਦੇਣ ਕਿ ਇੱਥੇ ਕਿਸਾਨ ਦੀ ਜ਼ਮੀਨ ਦੀ ਕੁਰਕੀ ਕਰਕੇ ਜ਼ਮੀਨ ਲੈ ਗਏ ਸੀ। ਭਗਵੰਤ ਮਾਨ ਦੀ ਧੌਣ ਦਾ ਕਿੱਲਾ, ਉਹਦਾ ਹੰਕਾਰ ਤੇ Land Pooling Policy ਅੱਜ ਤਿੰਨੋਂ ਟਰੈਕਟਰ ਦੇ ਟਾਇਰਾਂ ਹੇਠ ਪੰਜਾਬ ਦੇ ਕਿਸਾਨਾਂ ਨੇ ਦਰੜ ਦੇਣੀ ਹੈਗੀ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। Land Pooling ਨੂੰ ਲੈ ਕੇ ਕਿਸਾਨਾਂ ਵੱਲੋਂ ਲਗਾਤਾਰ ਜਿਹੜਾ ਵਿਰੋਧ ਕੀਤਾ ਜਾ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਫਰੀਦਕੋਟ ਦੀਆਂ। ਫਰੀਦਕੋਟ ਦੇ ਸਾਦਿਕ ਦੇ ਵਿੱਚ ਮੌਜੂਦ ਹਾਂ। ਦੇਖ ਸਕਦੇ ਹੋ ਤੁਸੀਂ, ਅੱਜ ਕਿਸਾਨਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਟਰੈਕਟਰ ਜਿਹੜੇ ਇਕੱਠੇ ਕੀਤੇ ਗਏ ਨੇ, ਅੱਜ ਰੋਸ ਮਾਰਚ ਉਹਨਾਂ ਵੱਲੋਂ ਕੱਢਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪੰਜਾਬ Land Pooling Policy ਦੋ ਹਜ਼ਾਰ ਪੱਚੀ ਦੇ ਬਰਖਲਾਫ ਜਿਹੜਾ ਕਿਸਾਨਾਂ ਵੱਲੋਂ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪੰਜਾਬ Land Pooling Policy ਪੱਚੀ ਜੋ ਚਾਰ ਅੱਠ ਦੋ ਹਜ਼ਾਰ ਪੱਚੀ ਰਾਹੀਂ ਨੋਟੀਫਿਕੇਸ਼ਨ ਵੀ ਜਾਰੀ ਹੋਇਆ, ਜਿਸ ਤਹਿਤ ਪੰਜਾਬ ਭਰ ਵਿੱਚ ਤਕਰੀਬਨ ਪੈਂਹਠ ਹਜ਼ਾਰ ਏਕੜ ਦੇ ਕਰੀਬ ਜਿਹੜੀ ਹੈਗੀ ਹੈ ਸਰਕਾਰ ਵੱਲੋਂ Land Pooling scheme ਤਹਿਤ ਲਈ ਜਾ ਰਹੀ ਹੈ, ਤਾਂ ਉਹਨਾਂ ਨੂੰ ਲੈ ਕੇ ਹੀ ਜਿਹੜਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ, ਅੱਜ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਇਕੱਠੇ ਹੋਏ ਨੇ, ਟਰੈਕਟਰ ਲੈ ਕੇ ਉਹਨਾਂ ਵੱਲੋਂ ਰੋਸ ਮਾਰਚ ਕੱਢਿਆ ਜਾਵੇਗਾ। ਸਰਕਾਰਾਂ ਦੇ ਖਿਲਾਫ ਕਿਤੇ ਨਾ ਕਿਤੇ ਇਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੀ ਇਹ ਰੋਸ ਮਾਰਚ ਰਾਹੀਂ ਆਵਾਜ਼ ਪਹੁੰਚਾਉਣ ਦੀ ਕਿ ਇਹ ਜਿਹੜੀ ਪਾਲਿਸੀ ਹੈ ਉਸ ਨੂੰ ਵਾਪਸ ਲਿਆ ਜਾਵੇ। ਕਿਸਾਨ ਸਾਡੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੋਗੇ ਜੀ?
ਇਹ ਜੋ ਭਗਵੰਤ ਮਾਨ Land Pooling Policy ਲਿਆਇਆ, ਸਿਰਫ ਕਿਸਾਨ ਗਰੀਬ ਮਜ਼ਦੂਰਾਂ ਨੂੰ ਲੁੱਟਣ ਤੇ ਕੁੱਟਣ ਦੀ ਸਿਆਸਤ ਆ ਇਹਨਾਂ ਦੀ। ਇਹੋ ਜਿਹਾ ਕੰਮ ਅਸੀਂ ਨਹੀਂ ਹੋਣ ਦਿਆਂਗੇ। ਮੋਦੀ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ ਸੀ ਜ਼ਮੀਨਾਂ ਖੋਹਣ ਵਾਸਤੇ, ਪਰ ਕਿਸਾਨ ਪੂਰਾ ਡੇਢ ਸਾਲ ਉੱਥੇ ਬਹਿ ਕੇ ਉਹਦੇ ਨਾਲ ਟੱਕਰ ਲਈ ਅਤੇ ਜ਼ਮੀਨਾਂ ਆਪਦੀਆਂ ਵਾਪਸ ਲਈਆਂ। ਇਹ ਭਗਵੰਤ ਮਾਨ ਤਾਂ ਭੁੱਲ ਜੇ ਸੁਪਨੇ 'ਚ ਵੀ ਨਾ ਸੋਚੇ ਕਿ ਜ਼ਮੀਨਾਂ ਹੜੱਪ ਲੂੰਗਾ ਕਿਸਾਨਾਂ ਦੀਆਂ। ਕਿਸਾਨ ਇਹ ਜ਼ਮੀਨਾਂ ਬਰਦਾਸ਼ਤ ਨਹੀਂ ਕਰਨਗੇ। ਜਿੰਨਾ ਚਿਰ ਇਹ ਕਾਨੂੰਨ ਆਪਦਾ ਵਾਪਸ ਨਹੀਂ ਲੈਂਦਾ, ਕਿਸਾਨ ਇਦੋਂ ਉੱਭਰ ਕੇ ਵੱਡੇ ਵੱਡੇ ਇਕੱਠਾਂ 'ਚ ਵੱਡੇ ਇਕੱਠ ਕਰਕੇ ਇਹਨੂੰ ਮੂੰਹ ਦੀ ਪਾਉਣਗੇ।
ਅੱਜ ਦਾ ਜਿਹੜਾ ਟਰੈਕਟਰ ਮਾਰਚ ਹੈ, ਰੋਸ ਮਾਰਚ ਕੱਢ ਰਹੇ ਹੋ ਤੁਸੀਂ, ਕਿੱਥੋਂ ਸ਼ੁਰੂ ਕੀਤਾ ਔਰ ਕਿੱਥੋਂ ਤੱਕ ਜਾ ਰਹੇ ਹੋ?
ਦੇਖੋ, ਜਿੰਨੇ ਵੀ ਪਿੰਡਾਂ ਚੋਂ ਸਾਡੇ ਟਰੈਕਟਰ ਆਏ ਇਕੱਠੇ ਹੋ ਕੇ, ਦੀਪ ਸਿੰਘ ਵਾਲੇ ਤੋਂ ਚੱਲੇ, ਉਹ ਪਿੰਡਾਂ ਵਿੱਚ ਦੀ ਆਏ ਆ, ਕਿੰਗਰਿਆਂ ਤੋਂ ਚੱਲੇ, ਇੱਧਰੋਂ ਇਲਾਕਾ ਸੰਗਰਾਉਰ ਤੋਂ ਚੱਲੇ ਆ, ਉਹ ਸਾਰੇ ਪਿੰਡਾਂ ਵਿੱਚ ਦੀ ਆਏ ਆ। ਇਹ ਜਿਵੇਂ ਪਹਿਲਾਂ ਦਿੱਲੀ ਅੰਦੋਲਨ ਵੇਲੇ ਅਸੀਂ ਲੋਕਾਂ ਨੂੰ ਤਿਆਰ ਕੀਤਾ ਸੀਗਾ ਕਿ ਜੇ ਟਰੈਕਟਰ ਆਪਣੇ ਜ਼ਮੀਨ ਵਾਹੁਣ ਵਾਸਤੇ ਹੈ ਤੇ ਜ਼ਮੀਨ ਬਚਾਉਣ ਵਾਸਤੇ ਵੀ ਇਹ ਸਾਡੇ ਕੋਲ ਹਥਿਆਰ ਹੈ, ਜਿਹੜਾ ਮੋਦੀ ਸਾਡੇ ਝੰਡਿਆਂ ਤੋਂ ਤੇ ਟਰੈਕਟਰਾਂ ਤੋਂ ਡਰਦਾ ਨਾ। ਇਸੇ ਤਰ੍ਹਾਂ ਹੁਣ ਜਿਹੜੀ ਨੀਤੀ ਲੈ ਕੇ ਆਏ, ਦਿੱਲੀ ਤੋਂ ਲੁੱਟਿਆ ਹੋਇਆ ਪੈਸਾ ਕੇਜਰੀਵਾਲ ਹੋਰੀ ਪੰਜਾਬ ਦੇ ਵਿੱਚ ਜਿਹੜਾ ਧੱਕੇ ਨਾਲ ਜ਼ਮੀਨਾਂ ਖੋਹ ਕੇ ਤੇ ਉਹਨੂੰ ਆਂਹਦੇ ਵੀ ਅਸੀਂ ਡਿਵੈਲਪ ਕਰਕੇ ਤੇ ਉਹਦੇ 'ਚ ਕਲੋਨੀਆਂ ਕੱਟਣੀਆਂ। ਤੇ ਜਿਹੜੀ ਇਹ ਨੀਤੀ ਲੈ ਕੇ ਆਏ ਆ, ਉਹ ਜਿਹੜੇ ਖੇਤੀ ਕਾਨੂੰਨ ਤਾਂ ਸੀਗੇ, ਉਹ ਤਾਂ ਹੌਲੀ ਹੌਲੀ ਜਿਹੜੇ ਕਿਸਾਨਾਂ ਨੂੰ ਖੇਤੀ 'ਚੋਂ ਬਾਹਰ ਕਰਨਾ ਸੀਗਾ, ਤੇ ਇਹ ਤਾਂ ਜਿਵੇਂ ਇੱਕੇਦਮ ਹੀ ਕਿਸਾਨਾਂ ਨੂੰ ਕਹਿ ਤਾ ਜੀ ਤੁਹਾਡੀ ਜ਼ਮੀਨ ਗਲਾਡਾ ਕੋਲੇ ਚਲੀ ਗਈ ਹੈ, ਨਾ ਜ਼ਮੀਨ ਦੀ ਰਜਿਸਟਰੀ ਹੁੰਦੀ ਹੈ, ਨਾ ਜ਼ਮੀਨ ਤੇ ਲਿਮਟ ਬੰਨਣੀ ਹੈ, ਤੇ ਉਹ ਜਿਹੜੀ ਇੱਕ ਕਿੱਲੇ ਦੀ ਦੋ ਕਨਾਲਾਂ ਕਹਿ ਰਹੀ ਹੈ ਸਰਕਾਰ ਕਿ ਅਸੀਂ ਦੇਣੀ ਹੈ ਕਿਸਾਨ ਨੂੰ। ਤੇ ਜਿਹੜੀ ਨੀਤੀ ਹੈ ਇਹਨੂੰ ਇਹ ਵਾਪਸ ਲੈਣੀ ਪੈਣੀ ਹੈ। ਤੇ ਨਹੀਂ ਅਸੀਂ ਕਿਸਾਨਾਂ ਨੂੰ ਇਹ ਟਰੈਕਟਰ ਮਾਰਚ ਦਾ ਮਤਲਬ ਹੀ ਇਹੀ ਹੈ ਕਿ ਲੋਕਾਂ ਨੂੰ ਜਾਣਕਾਰੀ ਹੋਵੇ, ਮੁੱਦੇ ਦਾ ਪਤਾ ਹੋਵੇ। ਜਿਵੇਂ ਅੱਗੇ ਕਿਸਾਨ, ਮਜ਼ਦੂਰ, ਦੁਕਾਨਦਾਰ ਇਕੱਠੇ ਹੋ ਕੇ ਲੜੇ ਸੀਗੇ, ਉਸੇ ਤਰ੍ਹਾਂ ਅਸੀਂ ਕਿਸਾਨਾਂ ਨੂੰ ਤਿਆਰ ਕਰਕੇ ਤੇ ਜਿਹੜੇ ਸਰਕਾਰ ਦੇ ਖਿਲਾਫ ਖੜਾ ਕਰਾਂਗੇ ਤੇ ਜਿਹੜੀ ਨੀਤੀ ਰੱਦ ਕਰਾਵਾਂਗੇ।
ਕਾਰਨ ਕੀ ਹੈ, ਲਗਾਤਾਰ ਕਿਉਂ ਕਿਸਾਨਾਂ ਨੂੰ ਸੜਕਾਂ ਤੇ ਉਤਰਨਾ ਪੈਂਦਾ ਹੈ, ਰੋਸ ਮਾਰਚ, ਧਰਨੇ, ਮੁਜ਼ਾਹਰੇ ਲਾਉਣੇ ਪੈਂਦੇ ਹੈ?
ਦੇਖੋ ਜੀ, ਜਿਹੜੀਆਂ ਸਾਡੀਆਂ ਜ਼ਮੀਨਾਂ ਨਾਲ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਆ, ਜਿਹੜੀ ਖੇਤੀ ਨੂੰ ਲਾਹੇਵੰਦ ਧੰਦਾ ਨਹੀਂ ਬਣਾਉਂਦੀਆਂ ਕੋਈ ਵੀ ਸਰਕਾਰਾਂ, ਸੈਂਟਰ ਹੋਣ, ਪੰਜਾਬ ਸਰਕਾਰਾਂ ਹੋਣ, ਕਿ ਜਿਹੜੇ ਇੱਥੇ ਕਾਰਪੋਰੇਟ ਘਰਾਣਿਆਂ ਦਾ ਕਬਜ਼ਾ ਹੋਵੇ, ਜਿਹੜੇ ਵੱਡੇ ਵੱਡੇ ਰੋਡ ਖੁੱਲ੍ਹ ਰਹੇ ਆ ਜਾਂ ਮਾਲ ਖੁੱਲ੍ਹ ਰਹੇ ਆ, ਇਹ ਸਾਰਾ ਇਸੇ ਦਾ ਨਤੀਜਾ ਜਿਹੜੇ ਰੋਡ ਵੱਡੇ ਵੱਡੇ ਵਪਾਰ ਚਲਾਉਣਾ ਇਹਨਾਂ ਨੇ ਆਪਦਾ। ਕਿਉਂਕਿ ਕਰੋਨਾ ਕਾਲ ਵੇਲੇ ਵੇਖਿਆ ਆਪਾਂ, ਇਕੱਲੀ ਖਾਦ ਖੁਰਾਕ ਹੀ ਸੀਗੀ ਜਿਹੜੀ ਖੇਤਾਂ 'ਚੋਂ ਜਾਂਦੀ ਸੀਗੀ, ਉਹੀ ਬਚੀ ਸੀਗੀ। ਇਸੇ ਕਰਕੇ ਜਿਹੜੀ ਸਰਕਾਰਾਂ ਉਹ ਇਹਦੇ ਤੇ ਕਬਜ਼ਾ ਕਰਨਾ ਚਾਹੁੰਦੀਆਂ, ਜਿਹੜੀ ਸਾਡੀ ਖੇਤੀ ਹੈ ਉਹ ਤੇ ਹਰੇਕ ਤਰ੍ਹਾਂ ਦਾ ਕਾਰਪੋਰੇਟ ਘਰਾਣੇ ਦਾ ਕਬਜ਼ਾ ਕਰਵਾ ਕੇ ਜਿਹੜੀਆਂ ਆਪਦੀਆਂ ਨੀਤੀਆਂ 'ਚ ਸਫਲ ਹੋਣਾ ਚਾਹੁੰਦੀ ਹੈ। ਪਹਿਲਾਂ ਮੋਦੀ ਨੇ ਜ਼ੋਰ ਲਾਇਆ, ਉਹਨੂੰ ਅਸੀਂ ਝੁਕਾਇਆ, ਹੁਣ ਇਹ ਵੀ ਉਹਨਾਂ ਦੇ ਸੈਂਟਰ ਵਾਲਿਆਂ ਨਾਲ ਰਲ ਕੇ ਤੇ ਜਿਹੜੀਆਂ ਸਾਡੀਆਂ ਉਪਜਾਊ ਜ਼ਮੀਨਾਂ ਨੂੰ ਹੜੱਪਣਾ ਚਾਹੁੰਦੇ ਆ, ਤੇ ਜਿਹੜੇ ਸਰਕਾਰ ਨੂੰ ਅਸੀਂ ਬਿਲਕੁਲ ਵੀ ਆਪਦੇ ਇਰਾਦਿਆਂ 'ਚ ਕਾਮਯਾਬ ਨਹੀਂ ਹੋਣ ਦੇਵਾਂਗੇ।
ਤਾਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੀ ਸਾਡੇ ਨਾਲ ਹੈ, ਕਿਉਂਕਿ ਇਹਨਾਂ ਦੀ ਅਗਵਾਈ ਦੇ ਵਿੱਚ ਹੀ ਜਿਹੜਾ ਵੱਡਾ ਇਕੱਠ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ, ਰੋਸ ਮਾਰਚ ਕੱਢਿਆ ਜਾ ਰਿਹਾ। ਰਜਿੰਦਰ ਜੀ, ਇਸ ਦਾ ਨੁਕਸਾਨ ਕਿੰਨਾ ਕੁ ਹੋਊਗਾ ਜੇਕਰ ਇਹ ਪਾਲਿਸੀ ਸਰਕਾਰ ਵਾਪਸ ਨਹੀਂ ਲੈਂਦੀ ਤਾਂ?
ਦੇਖੋ, ਜਿਵੇਂ ਸਾਡੇ ਸਾਥੀ ਕਿੰਗਰਾ ਜੀ ਨੇ ਦੱਸਿਆ ਕਿ ਇਹ ਪੰਜਾਬ ਦੇ ਵਿੱਚ ਡੇਢ ਲੱਖ ਕਿੱਲਾ ਜ਼ਮੀਨ ਲੈਣਾ ਚਾਹੁੰਦੇ ਆ।
ਜਿਹੜੀ ਪੈਂਹਠ ਹਜ਼ਾਰ ਕਿੱਲਾ ਜ਼ਮੀਨ ਇਹਨਾਂ ਨੇ ਪਹਿਲਾਂ ਲੈਣੀ ਸੀ, ਪਰਸੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਿਹਾ ਕਿ ਇਹ ਸਿਰਫ ਚਾਲੀ ਪਰਸੈਂਟ ਆ। ਡੇਢ ਲੱਖ ਕਿੱਲਾ ਜ਼ਮੀਨ ਤੁਸੀਂ ਦੱਸ ਦਿਓ ਕਿ ਕਿਸਾਨ ਜਾ ਕੇ ਖਰੀਦਣਗੇ ਕਿੱਥੇ? ਉਹ ਖਰੀਦ ਉਦੋਂ ਸਕਦੇ ਸੀ ਜਦੋਂ ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਸੀ। ਇਹ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ, ਇਹ ਜ਼ਮੀਨ ਖੋਹੀ ਜਾ ਰਹੀ ਵੀ ਤੁਹਾਡੀ ਜਿੰਦੀ ਇੱਕ ਕਿੱਲਾ ਜ਼ਮੀਨ ਆ ਗਈ Land Pooling Policy ਤਹਿਤ, ਇੱਕ ਕਿੱਲਾ ਲੈ ਕੇ ਤੁਹਾਨੂੰ ਦੋ ਕਨਾਲਾਂ ਵਾਪਸ ਦਿੱਤੀਆਂ ਜਾਣਗੀਆਂ। ਯਾਨੀ ਕਿ ਅਠਤਾਲੀ ਸੌ ਚਾਲੀ ਗਜ ਲੈ ਕੇ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ। ਹਜ਼ਾਰ ਗਜ ਦੇ ਰਿਹਾਇਸ਼ੀ ਪਲਾਟ 'ਚ ਅਸੀਂ ਖੇਤੀ ਕਰ ਸਕਦੇ ਹਾਂ, ਉੱਥੇ ਸੰਦ ਖੜੇ ਕਰ ਸਕਦੇ ਹਾਂ, ਪਸ਼ੂ ਰੱਖ ਸਕਦੇ ਹਾਂ, ਕੀ ਕਰ ਸਕਦੇ ਉਹਦਾ? ਤੇ ਜਿਹੜਾ ਦੋ ਸੌ ਗਜ ਦਾ ਕਮਰਸ਼ੀਅਲ ਪਲਾਟ ਆ, ਇਹਦਾ ਮਤਲਬ ਆ ਤੁਸੀਂ ਕਿਸਾਨਾਂ ਨੂੰ ਉਜਾੜ ਕੇ, ਸਵਾ ਸੌ ਪਿੰਡ ਪੰਜਾਬ ਦਾ ਤੋਂ ਵੱਧ ਉਜਾੜ ਕੇ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ, ਸਾਡੀ ਖੇਤੀ ਖੋਹ ਕੇ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ। ਕਦੋਂ ਉਹ ਕਮਰਸ਼ੀਅਲ ਪਲਾਟ ਮਿਲਨੇ ਆ? ਬਾਰਾਂ ਸਾਲਾਂ ਨੂੰ, ਪੰਦਰਾਂ ਨੂੰ, ਅਠਾਰਾਂ ਨੂੰ। ਇਹਦਾ ਪਾਲਿਸੀ 'ਚ ਕੋਈ ਜਿਹੜਾ ਹੈਗਾ ਉਹ ਜ਼ਿਕਰ ਨਹੀਂਗਾ। ਅੱਜ ਜਿਹੜੀਆਂ ਸਾਡੇ ਸ਼ਹਿਰਾਂ ਦੇ ਦੁਕਾਨਦਾਰ ਆ, ਵੱਡੇ ਵੱਡੇ ਮਾਲ ਖੁੱਲ੍ਹ ਗਏ, ਜਿਵੇਂ ਜਿਹੜੇ ਕਾਰਪੋਰੇਟ ਘਰਾਣੇ ਜ਼ਮੀਨਾਂ ਲੈਣਾ ਚਾਹੁੰਦੇ ਆ, ਉਹਨਾਂ ਦੇ ਅੱਧੇ ਅੱਧੇ ਕਿਲੋਮੀਟਰ ਦੇ ਉਹਨਾਂ ਦੇ ਮਾਲ ਆ ਕਾਰਪੋਰੇਟ ਘਰਾਣਿਆਂ ਦੇ। ਉਹਨੇ ਸੈਂਕੜੇ ਦੁਕਾਨਦਾਰ ਉਜਾੜ ਤੇ ਉਹਨਾਂ ਮਾਲਜ਼ ਨੇ, ਤੇ ਜਿਹੜੀ ਆਨਲਾਈਨ ਸ਼ਾਪਿੰਗ ਹੁੰਦੀ ਆ, ਇਹਨੇ ਜਿਹੜੀ ਦੁਕਾਨਦਾਰੀ ਸੀ ਉਹ ਪੰਜਾਹ ਪਰਸੈਂਟ ਮਾਰਤੀ। ਤੇ ਜਦੋਂ ਤੁਸੀਂ ਸਾਡੀਆਂ ਜ਼ਮੀਨਾਂ ਖੋਹ ਕੇ ਸਾਨੂੰ ਦੁਕਾਨਦਾਰ ਬਣਾਉਣਾ ਪੰਦਰਾਂ ਅਠਾਰਾਂ ਸਾਲਾਂ ਨੂੰ, ਉਦੋਂ ਦੁਕਾਨਦਾਰੀ ਰਹਿਣੀ ਕਿ ਨਹੀਂ ਰਹਿਣੀਗੀ? ਦੁਕਾਨਦਾਰੀ ਦਾ ਭਵਿੱਖ ਕੀ ਆ? ਠੀਕ ਆ, ਤੁਸੀਂ ਕਹਿੰਦੇ ਇੰਡਸਟਰੀ ਪੰਜਾਬ 'ਚ ਨਹੀਂ, ਜਿਹੜੀ ਸੀ ਆ ਫਰੀਦਕੋਟ ਦੀ ਸ਼ੂਗਰ, ਜਿਹੜੀ ਐਗਰੋ ਬੇਸਡ ਇੰਡਸਟਰੀ ਸੀ, ਉਹ ਪੰਜਾਬ 'ਚ ਬੰਦ ਹੋ ਰਹੀ ਆ। ਸਰਵਿਸ ਸੈਕਟਰ ਦਾ ਤੁਸੀਂ ਭੋਗ ਪਾਤਾ, ਸਰਕਾਰੀ ਸਕੂਲ ਕਾਲਜ ਸਿਰਫ ਸਰਕਾਰੀ ਸਰਕਾਰੀ ਆ, ਬਾਕੀ ਸਭ ਕੁਝ ਪ੍ਰਾਈਵੇਟ ਆ। ਠੀਕ ਆ, ਕੋਈ ਪੱਕੀ ਕਿਸੇ ਨੂੰ ਢੰਗ ਦੀ ਨੌਕਰੀ ਨਹੀਂ। ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਆ, ਠੀਕ ਆ, ਇੰਡਸਟਰੀ ਇੱਥੇ ਨਹੀਂ, ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ, ਠੀਕ ਆ, ਨੌਕਰੀ ਕਿਸੇ ਨੂੰ ਦੇਣਾ ਨਹੀਂ ਚਾਹੁੰਦੇਗੇ, ਤੇ ਦੁਕਾਨਾਂ ਸਾਨੂੰ ਬਣਾ ਕੇ ਦੇਣਾ ਚਾਹੁੰਦੇ ਆ। ਉਹ ਦੁਕਾਨਾਂ ਤੇ ਆਉਣ ਲਈ ਜਿਹੜਾ ਗਾਹਕ ਆਊ ਉਹਦੀ ਜੇਬ 'ਚ ਪੈਸੇ ਵੀ ਤਾਂ ਹੋਣੇ ਚਾਹੀਦੇ ਆ। ਲੋਕਾਂ ਦੀ ਖਰੀਦ ਸ਼ਕਤੀ ਕਿਵੇਂ ਵਧੂਗੀ? ਠੀਕ ਆ, ਮਤਲਬ ਇਹ ਅੱਜ ਜਿਹੜਾ ਤੁਸੀਂ ਹੁਣ ਇੰਨੀ ਜ਼ਮੀਨ ਇਹ ਲੈਣਾ ਚਾਹੁੰਦੇ ਆ, ਅਸਲ ਦੇ ਵਿੱਚ ਕੀ ਆ ਕਿ ਦਿੱਲੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹਾਰ ਕੇ ਇੱਥੇ ਆ ਕੇ ਦੋ ਨੰਬਰ ਦਾ ਪੈਸਾ ਇਕੱਠਾ ਕਰਕੇ ਆ ਗਈ। ਜਦੋਂ ਦਿੱਲੀ 'ਚ ਕਿਸੇ ਬਿਲਡਰ ਨੇ ਮਤਲਬ ਕੋਈ ਕਲੋਨੀ ਕੱਟਣੀ ਆ ਤੇ ਪੰਜਾਹ ਕਰੋੜ ਦਾ ਕਿੱਲਾ ਉੱਥੇ, ਉਹ ਪੰਜਾਬ 'ਚ ਉਹਨੂੰ ਜਿਹੜਾ ਤਿੰਨ ਚਾਰ ਕਰੋੜ ਦਾ ਕਿੱਲਾ ਮਿਲਣਾ, ਜੇ ਕਿੱਲੇ ਮਗਰ ਦੋ ਕਰੋੜ ਰੁਪਈਆ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਦੇਵੇ ਤਾਂ ਇਹ ਘੱਟੋ ਘੱਟ ਵੀ ਡੇਢ ਸੌ ਕਰੋੜ ਰੁਪਈਆ ਘਰ ਬੈਠਿਆਂ ਦੀਆਂ ਜੇਬਾਂ 'ਚ ਜਾਣਾ ਹੈਗਾ। ਇਹ ਐਡਾ ਵੱਡਾ ਘਟਾਲਾ, ਪੰਜਾਹ ਪੰਜਾਹ ਕਰੋੜ ਦਾ ਕਿੱਲਾ।
ਮੈਂ ਮੈਂ ਇਹੀ ਸਵਾਲ ਕਰਨਾ ਜੀ ਤੁਹਾਨੂੰ ਵੀ ਇਹਦਾ ਜਿਵੇਂ ਤੁਸੀਂ ਕਿਹਾ ਵੀ ਕਿਸਾਨਾਂ ਦਾ ਤਾਂ ਨੁਕਸਾਨ ਹੋਊਗਾ, ਬੈਨੀਫਿਟ ਇਹ ਫਿਰ ਕਿਹਨੂੰ ਮਿਲੂਗਾ ਹੋਰ?
ਹਾਂ, ਇਹ ਜਿਹੜੇ ਜਿਨ੍ਹਾਂ ਨੇ ਦੋ ਨੰਬਰ ਦਾ ਪੈਸਾ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਇੱਥੇ ਲਾਉਣਾ, ਜਿਹੜੇ ਦਿੱਲੀ
ਜਿੰਨਾ ਹੀ ਤੁਸੀਂ ਗੱਲ ਕੀਤੀ ਉਹਨਾਂ ਨੂੰ ਮਿਲੂ ਫਿਰ ਬੈਨੀਫਿਟ?
ਬਿਲਕੁਲ ਉਹਨਾਂ ਨੂੰ ਮਿਲੂਗਾ। ਜਿਹੜਾ ਛੋਟੇ ਬਿਲਡਰ ਨੇ ਉਹ ਤਾਂ ਆਪ ਰੋਈ ਜਾਂਦੇ ਆ, ਜਿਹੜੇ ਪੰਜਾਬ ਦੇ ਛੋਟੇ ਬਿਲਡਰ ਨੇ ਉਹ ਤਾਂ ਆਪ ਰੋ ਰਹੇ ਹੈਗੇ ਆ। ਤੁਸੀਂ ਇਹ ਦੇਖੋ ਕਿ ਅਗਲੀ ਗੱਲ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ, ਅਸੀਂ ਤਾਂ ਵੈਲ ਜੇ ਕੋਈ ਉਹਦੇ ਤਹਿਤ ਲੈਂਦਾ ਕਿ ਮੰਨ ਲਓ ਹੁਣ ਬਠਿੰਡੇ ਏਮਜ਼ ਹਸਪੀਟਲ ਖੁੱਲ੍ਹ ਗਿਆ, ਕਿਤੇ ਬਿਜਲੀ ਘਰ ਬਣਨਾ, ਹਸਪੀਟਲ ਬਣਨਾ, ਕਾਲਜ ਬਣਨਾ, ਅਸੀਂ ਕਿਸਾਨ ਨੂੰ ਕਹਾਂਗੇ ਜ਼ਮੀਨ ਦਿਓ, ਕਿਉਂਕਿ ਲੈਂਡ ਐਕੁਜੀਸ਼ਨ ਐਕਟ ਦੇ ਤਹਿਤ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਮਾਰਕੀਟ ਰੇਟ ਦਾ ਚਾਰ ਗੁਣਾ ਦਿੱਤਾ ਜਾਂਦਾ ਕਿਸਾਨ ਨੂੰ, ਉਹਦੀ ਰੀਹੈਬਿਲਿਟੇਸ਼ਨ ਦਾ, ਉਹਦੇ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ। ਜੇ ਪਿੰਡ ਉਜੜੂਗਾ ਮੈਨੂੰ ਰਿਹਾਇਸ਼ ਦਾ ਵੀ ਪ੍ਰਬੰਧ ਕਰਕੇ ਦੇਣਾ। ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਬਈ ਕੀ ਸਮਾਜ ਦੇ ਤਬਕਿਆਂ ਤੇ ਕੀ ਅਸਰ ਪਊਗਾ। ਹੁਣ ਤੁਸੀਂ ਕਿਸਾਨ ਨੂੰ ਤਾਂ ਕਹਤਾ ਕਿ ਉਹਨੂੰ ਪਲਾਟ ਦੇ ਦਾਂਗੇ, ਜਿਹੜੀ ਪੈਂਤੀ ਪਰਸੈਂਟ ਪਿੰਡਾਂ ਦੀ ਦਲਿਤ ਆਬਾਦੀ ਹੈ ਜਿਹੜੀ ਬੇਜ਼ਮੀਨੀ ਆ, ਉਹਨੂੰ ਕੀ ਮਿਲੂਗਾ? ਜਿਹੜੇ ਪਿੰਡ 'ਚ ਹੋਰ ਮਤਲਬ ਛੋਟੇ ਕਾਰੋਬਾਰੀ ਆ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਛੋਟਾ ਦੁਕਾਨਦਾਰ ਹੈਗਾ, ਕੋਈ ਇੱਕ ਮਰਲੇ 'ਚ ਆਪਦੀ ਜਾਂ ਮਰਲੇ ਅੱਧੇ ਮਰਲੇ 'ਚ ਖੋਖਾ ਲਾਈ ਬੈਠਾ ਹੈਗਾ, ਠੀਕ ਆ, ਉਹ ਕਰੋੜਾਂ ਰੁਪਏ ਦੇ ਕਮਰਸ਼ੀਅਲ ਪਲਾਟ ਉੱਥੋਂ ਖਰੀਦ ਲੂ, ਉਹਦੇ ਰੁਜ਼ਗਾਰ ਦਾ ਕੀ ਹੈਗਾ? ਇਹ ਸੋਸ਼ਲ ਇੰਪੈਕਟ ਅਸੈਸਮੈਂਟ ਸਰਵੇ 'ਚ ਸਾਰੀਆਂ ਚੀਜ਼ਾਂ ਆਉਂਦੀਆਂ ਨੇ। ਫਿਰ ਇਨਵਾਇਰਨਮੈਂਟ ਇੰਪੈਕਟ ਅਸੈਸਮੈਂਟ ਸਰਵੇ ਹੁੰਦਾ ਕਿ ਲੁਧਿਆਣਾ ਜਿਹੜਾ ਪਹਿਲਾਂ ਬਦਨਾਮ ਆ ਪੰਜਾਬ ਦੇ ਸਾਰੇ ਪਾਣੀ 'ਚ ਜ਼ਹਿਰ ਸਿੱਟਣ ਵਾਸਤੇ, ਉੱਥੇ ਤੁਸੀਂ ਚੌਵੀ ਹਜ਼ਾਰ ਕਿੱਲੇ 'ਚ ਹੋਰ ਕੰਕਰੀਟ ਖੜਾ ਕਰਨਾ, ਕਿੰਨਾ ਧਰਤੀ ਹੇਠੋਂ ਪਾਣੀ ਕੱਢਿਆ ਜਾਊਗਾ, ਕਿੰਨਾ ਪਾਣੀ ਪੋਲੂਟ ਹੋਊਗਾ, ਇਹ ਤੁਸੀਂ ਇਨਵਾਇਰਨਮੈਂਟ ਦਾ ਅਸੈਸਮੈਂਟ ਸਰਵੇ ਕੀਤਾ, ਠੀਕ ਆ। ਗਿਆਰਾਂ ਸੌ ਕਰੋੜ ਦੀ ਤਾਂ ਸਿਰਫ ਫਸਲ ਹੀ ਘਟ ਜਾਣੀ ਆ ਉੱਥੋਂ, ਜਿਹੜੀ ਇੰਨੀ ਜ਼ਮੀਨ ਕੱਲੇ ਕੱਲੇ ਉਹ ਬੱਤੀ ਪਿੰਡਾਂ ਦੀ ਜਿਹੜੀ ਹੈਗੀ ਆ। ਹੁਣ ਐਡਾ ਵੱਡਾ ਜਿਹੜਾ ਪੰਜਾਬ ਨੂੰ ਨੁਕਸਾਨ ਹੋ ਰਿਹਾ, ਇਹਦੀ ਕੋਈ ਅਸੈਸਮੈਂਟ ਜਿਹੜੀ ਹੈਗੀ ਆ ਉਹ ਨਹੀਂ ਲਾਈ ਗਈ। ਕੀ ਇਹਨਾਂ ਨੇ ਸਰਵੇ ਕੀਤਾ ਕਿ ਲੁਧਿਆਣੇ 'ਚ ਕਿੰਨੀ ਆਬਾਦੀ ਵੱਧ ਗਈ ਤੇ ਕਿੰਨੇ ਨਵੇਂ ਘਰ ਚਾਹੀਦੇ ਆ, ਹਨਾ? ਸੱਤਰ ਪਰਸੈਂਟ ਮੋਹਾਲੀ 'ਚ ਫਲੈਟ ਵਿਹਲੇ ਪਏ ਆ, ਸੱਤਰ ਪਰਸੈਂਟ ਪਲਾਟ ਵਿਹਲੇ ਪਏ ਆ। ਆਹ ਫਰੀਦਕੋਟ ਦੀ ਸ਼ੂਗਰ ਮਿਲ ਬੰਦ ਕਰਕੇ, ਠੀਕ ਆ, ਪਹਿਲਾਂ ਤੇ ਇੱਥੋਂ ਦਾ ਇੱਕ ਲੀਡਰ ਇੱਥੇ ਉਹ ਘੋੜੇ ਭਜਾਉਣ ਵਾਸਤੇ ਉਹ ਘੋੜਿਆਂ ਦੀ ਲਿੱਦ ਹੀ ਖਿਲਾਰਦਾ ਰਿਹਾ ਉੱਥੇ, ਹਰ ਸਾਲ ਘੋੜਿਆਂ ਦੀ ਲਿੱਦ ਖਿਲਾਰਨ ਵਾਸਤੇ ਘੋੜੇ ਇਕੱਠੇ ਕਰਦਾ। ਉਹ ਕਹਿੰਦੇ ਕਲੋਨੀ ਕੱਟਣੀ ਆ, ਉਹ ਡਿਵੈਲਪ ਕਰ ਲਈ। ਸ਼ੂਗਰ ਮਿਲ ਜਗਰਾਉਂ ਦੀ ਬੰਦ ਕਰ ਲਈ, ਉਹਦਾ ਸੌ ਕਿੱਲਾ ਲੈ ਲਿਆ, ਉਹ ਡਿਵੈਲਪ ਕਰਤੀ। ਬਠਿੰਡੇ ਕਿੰਨੀ ਜ਼ਮੀਨ ਪਈ ਹੈਗੀ ਆ, ਠੀਕ ਆ। ਇਹ ਇੰਨੀਆਂ ਜ਼ਮੀਨਾਂ ਲਈਆਂ ਕਿਉਂ ਜਾ ਰਹੀਆਂ ਨੇ? ਦੁਆਬੇ ਦੇ ਪਿੰਡ ਤਾਂ ਖਾਲੀ ਖਾਲੀ ਹੋ ਰਹੇ, ਲੋਕ ਬਾਹਰ ਜਾ ਰਹੇ ਆ। ਉਹ ਸਮੱਸਿਆ ਮਾਲਵੇ ਵਿੱਚ ਵੀ ਆ ਗਈ, ਮਾਲਵੇ ਵਿੱਚ ਵੀ ਮੁੰਡੇ ਕੁੜੀਆਂ ਬਾਹਰ ਤੁਰੇ।
ਇਹ ਵਾਕਈ ਗੱਲ ਜਿਹੜੀ ਪੈਂਹਠ ਹਜ਼ਾਰ ਏਕੜ ਦੀ ਗੱਲ ਸਾਹਮਣੇ ਆ ਰਹੀ ਹੈ, ਉਸੇ ਦਾ ਨੁਕਸਾਨ ਹੋਊਗਾ, ਉਹ ਪਾਲਿਸੀ ਦੇ ਅਧੀਨ ਆਉਂਦਾ ਜਾਂ ਹੋਰ ਵੀ ਇਸ ਤੋਂ ਇਲਾਵਾ ਵੱਧ ਸਕਦਾ ਜਾਂ ਘੱਟ ਸਕਦਾ?
ਪੈਂਹਠ ਹਜ਼ਾਰ ਏਕੜ ਤਾਂ ਅਮਨ ਅਰੋੜੇ ਨੇ ਕਿਹਾ ਕਿ ਜਿਹੜੀ ਕੁੱਲ ਜ਼ਮੀਨ ਦੀ ਲੋੜ ਉਹਦਾ ਚਾਲੀ ਪਰਸੈਂਟ ਆ। ਡੇਢ ਲੱਖ ਕਿੱਲਾ ਜ਼ਮੀਨ ਲੈਣੀ ਇੱਕ ਸੌ ਪੈਂਹਠ ਕਸਬਿਆਂ ਦੇ ਸ਼ਹਿਰਾਂ ਦੇ ਆਸ-ਪਾਸ, ਇੱਕ ਸੌ ਪੈਂਹਠ ਕਸਬੇ ਤੇ ਸ਼ਹਿਰ ਰਹਿ ਕਿਹੜਾ ਗਿਆ? ਸਾਦਕ ਬਾਜੂ, ਗੁਰੂ ਸਾਹਿਬ ਬਾਜੂ। ਇੱਕ ਸੌ ਪੈਂਹਠ ਸ਼ਹਿਰ ਤੇ ਕਸਬੇ ਪੰਜਾਬ ਦੇ ਗਿਣ ਲਓ ਤੇ ਇਲਾਕਾ ਬਚੂਗਾ ਕਿਹੜਾ? ਤੁਸੀਂ ਵੈਸੇ ਹੀ ਕਹਿ ਦਿਓ ਕਿ ਪੰਜਾਬ 'ਚ ਅਸੀਂ ਰਹਿਣ ਹੀ ਨਹੀਂ ਦੇਣਾਗਾ, ਠੀਕ ਆ। ਦਲੀਲ ਕੀ ਦਿੱਤੀ? ਕਹਿੰਦੇ ਜੀ ਖੇਤੀ ਇਹਨਾਂ ਦੀ ਬਹੁਤ ਘਾਟੇ ਦਾ ਸੌਦਾ। ਖੇਤੀ ਘਾਟੇ ਦਾ ਸੌਦਾ ਤੇ ਖੇਤੀ ਨੂੰ ਲਾਹੇਵੰਦਾ ਬਣਾਓ। ਤੁਸੀਂ ਕਿਸੇ ਬਿਮਾਰ ਬੰਦੇ ਇਲਾਜ ਕਰੋ ਨਾ ਇਸ ਗੱਲ ਦਾ, ਕਿਸੇ ਬਿਮਾਰ ਬੰਦੇ ਨੂੰ ਕਹੋ ਵੀ ਯਾਰ ਤੂੰ ਬਿਮਾਰ ਰਹਿਣਾ, ਤੈਨੂੰ ਮਾਰ ਨਾ ਦਈਏ।
ਕਿਸਾਨੀ ਵੀ ਤੂੰ ਘਾਟੇ 'ਚ ਤੈਨੂੰ ਖਤਮ ਹੀ ਨਾ ਕਰ ਦਈਏ। ਉਹ ਫਿੱਟੇ ਮੂੰਹ ਤੁਹਾਡੇ ਇਹੋ ਜਿਹੇ ਵੱਡੇ ਵਿਦਵਾਨਾਂ ਦੇ। ਠੀਕ ਆ, ਤੁਸੀਂ ਬਿਮਾਰ ਬੰਦੇ ਲਈ ਹਸਪਤਾਲ ਖੋਲੋ, ਬਿਮਾਰ ਬੰਦੇ ਦਾ ਇਲਾਜ ਕਰੋਗੇ, ਇਹ ਥੋੜਾ ਕਹਾਂਗੇ ਯਾਰ ਤੇਰਾ ਗਲ ਘੁੱਟਦੀ ਯਾਰ ਤੂੰ ਬਿਮਾਰ ਰਹਿਣਾ। ਕਿਸਾਨੀ ਨੂੰ ਵੀ ਤੂੰ ਘਾਟੇ 'ਚ ਰਹਿੰਦੇ ਆ, ਤੁਹਾਡੀ ਜ਼ਮੀਨ ਹੀ ਨਾ ਖੋਹ ਲਈਏ। ਆ ਆ ਇਸ ਇਹ ਆਮ ਆਦਮੀ ਦੀ ਸਰਕਾਰ ਆ।
ਜਦੋਂ ਸਰਕਾਰ ਨੇ ਇਹ ਪਾਲਿਸੀ ਲਾਗੂ ਕੀਤੀ ਹੈ, ਉਦੋਂ ਵਿਚਾਰ ਚਰਚਾ ਜਾਂ ਸਲਾਹ ਮਸ਼ਵਰਾ ਕਿਸ ਨਾਲ ਕੀਤਾ ਹੋਊਗਾ?
ਇਹ ਤਾਂ ਨਾ ਜੀ ਸਾਰੇ ਚਾਬੀ ਵਾਲੇ ਖਿਡੌਣੇ ਆ ਜਿਹੜੇ ਬਾਨਵੇਂ, ਤਰਾਨਵੇਂ, ਚੁਰਾਨਵੇਂ, ਠੀਕ ਆ। ਇੱਕ ਤਾਂ ਹੈ ਇੰਨੇ ਇਹਨਾਂ ਦੀ ਗਿਣਤੀ ਭੁੱਲ ਜਾਂਦੀ ਆ ਕਿਉਂਕਿ ਇੰਨੇ ਫਾਲਤੂ ਆਦਮੀ ਆ। ਇਹ ਸਿਰਫ ਚਾਬੀ ਵਾਲੇ ਖਿਡੌਣੇ ਆ, ਇਹਨਾਂ ਨੂੰ ਚਾਬੀ ਇੱਕੋ ਬੰਦਾ ਭਰਦਾ ਦਿੱਲੀ ਤੋਂ, ਠੀਕ ਆ। ਇਹਨਾਂ ਇਹਦਾ ਆਪਦੀ ਫੇਸਬੁੱਕ ਤੇ ਪੋਸਟ ਨਹੀਂ ਆ ਪਾਉਣ ਜੋਗੇ ਗੇ। ਮਾਲਵਿੰਦਰ ਕੰਗ ਨੇ ਪਾਈ, ਡਿਲੀਟ ਕਰਤੀ ਨਾ ਉਹਦੇ ਟਵਿੱਟਰ ਐਕਸ ਅਕਾਊਂਟ ਤੋਂ, ਠੀਕ ਆ। ਇਹ ਇਹਨਾਂ ਨੇ ਕਿਸੇ ਨਾਲ ਨਹੀਂ ਡਿਸਕਸ਼ਨ ਕੀਤੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਚੰਡੀਗੜ੍ਹ ਆਲ ਪਾਰਟੀ ਮੀਟਿੰਗ ਬੁਲਾਈ, ਉਹ 'ਚ ਸਾਰੀਆਂ ਸਿਆਸੀ ਪਾਰਟੀਆਂ ਨੂੰ ਬੁਲਾਈ ਬੁਲਾਇਆ। ਨਾ ਤਾਂ ਅਕਾਲੀ ਦਲ ਨੇ ਕੋਈ ਆਪਦਾ ਢੰਗ ਦਾ ਲੀਡਰ ਭੇਜਿਆ, ਕਾਂਗਰਸ ਵਾਲੇ ਵੈਸੇ ਹੀ ਲੇਟ ਆਏ, ਅਮਨ ਅਰੋੜੇ ਨੂੰ ਘਰੇ ਸੱਦਾ ਪੱਤਰ ਦੇ ਕੇ ਆਇਆ ਹੀ ਨਹੀਂ। ਅਸੀਂ ਕਿਹਾ ਤੁਸੀਂ ਸਾਨੂੰ ਪਾਲਿਸੀ ਸਮਝਾ ਦਿਓ, ਹੋ ਸਕਦਾ ਚੰਗੀ ਹੋਵੇ। ਅਸੀਂ ਅੱਜ ਵੀ ਕਹਿੰਦੇ ਹਾਂ ਕਿ ਚੌਵੀ ਜੁਲਾਈ ਨੂੰ, ਚੌਵੀ ਅਗਸਤ ਨੂੰ ਮੁੱਲਾਂਪੁਰ ਅਸੀਂ ਲੱਖਾਂ ਦਾ ਇਕੱਠ ਕਰ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ। ਪੰਜਾਬ ਆਮ ਆਦਮੀ ਪਾਰਟੀ ਦਾ ਕੋਈ ਵੀ ਲੀਡਰ ਆ ਕੇ ਸਾਰੇ ਇਕੱਠ ਨੂੰ ਸਮਝਾ ਦੇ ਵੀ ਨੀਤੀ ਚੰਗੀ ਹੈ, ਲੋਕ ਘਰੋਂ ਘਰੀ ਚਲੇ ਜਾਣਗੇ। ਜਾਂ ਇਹ ਇਕੱਠ ਕਰੇ ਭਗਵੰਤ ਮਾਨ, ਅਸੀਂ ਆ ਕੇ ਬੋਲਦੇ ਆ ਉੱਥੇ, ਤੇ ਕੋਈ ਵੀ ਭਗਵੰਤ ਮਾਨ ਆਪਦੇ ਨਾਲ ਬੰਦਾ ਖੜਾ ਕੇ ਦੱਸ ਦੇ ਜਿਹੜਾ ਕਵੇ ਨੀਤੀ ਚੰਗੀ ਆ। ਕਿਸੇ ਬੰਦੇ ਨੂੰ ਕਹੋ ਵੀ ਯਾਰ ਤੇਰਾ ਪਿੰਡ ਉਜਾੜ ਦੇਣਾ, ਤੇਰੀ ਜ਼ਮੀਨ ਖੋਹ ਲੈਣੀ ਆ, ਤੇ ਉਹ ਕਹੂਗਾ ਯਾਰ ਬਹੁਤ, ਇਹ ਤਾਂ ਬਹੁਤ ਚੰਗੀ ਨੀਤੀ ਆ। ਕੋਈ ਇਦਾਂ ਦਾ ਮੂਰਖ ਆਦਮੀ ਹੋਊਗਾ? ਮੈਨੂੰ ਤਾਂ ਲੱਗਦਾ ਨਹੀਂ ਕੋਈ ਇਦਾਂ ਦਾ ਮੂਰਖ ਆਦਮੀ ਹੋਊਗਾ, ਠੀਕ ਆ। ਇਹ ਹੁਣ ਇਹੀ ਚੁਣੌਤੀ ਅਸੀਂ ਦਿੱਲੀ ਮੋਰਚੇ ਵੇਲੇ ਨਰਿੰਦਰ ਤੋਮਰ ਨੂੰ ਦਿੰਦੇ ਸੀ ਵੀ ਤੁਸੀਂ ਸਿੰਘੂ ਤੇ ਟਿੱਕਰੀ ਆਓ, ਸਟੇਜ ਸਾਡੀ, ਇਕੱਠ ਸਾਡਾ, ਤੁਸੀਂ ਆ ਕੇ ਕਿਸਾਨਾਂ ਨੂੰ ਦੱਸ ਦਿਓ ਜੀ ਵੀ ਖੇਤੀ ਕਾਨੂੰਨ ਬਹੁਤ ਚੰਗੇ ਆ। ਨਾ ਤਾਂ ਉਹ ਆਏ ਨਾ ਇਹ ਆਏ। ਉਹ ਤਾਂ ਪੰਜਾਂ ਮਹੀਨਿਆਂ ਬਾਅਦ ਥਿੜਕੇ, ਇਹ ਤਾਂ ਹਜੇ ਥੋੜੇ ਦਿਨ ਦੀ ਥੋੜੇ ਦਿਨ ਹੀ ਝਾਲ ਨਹੀਂ ਝੱਲੀ ਇਹਨੇ, ਹਨਾ। ਕਦੇ ਕਹਿੰਦਾ ਤੀਹ ਹਜ਼ਾਰ, ਕਦੇ ਪੰਜਾਹ ਹਜ਼ਾਰ, ਠੀਕ ਆ। ਹੁਣ ਨਹੀਂ ਭੇਜੀ ਪੁਲਿਸ ਸਾਡੇ ਘਰਾਂ 'ਚ।
ਨਹੀਂ, ਉਹਨਾਂ ਦਾ ਮਕਸਦ ਸਰਕਾਰ ਦਾ ਬਣਦਾ ਸੀਗਾ ਵੀ ਜਿਨ੍ਹਾਂ ਦਾ ਮੈਟਰ ਹੈ, ਭਾਵੇਂ ਕੋਈ ਬਿਜ਼ਨਸਮੈਨਾਂ ਦਾ ਹੋਵੇ, ਭਾਵੇਂ ਕਿਸੇ ਵੀ ਡਿਪਾਰਟਮੈਂਟ ਦਾ ਹੋਵੇ। ਹੁਣ ਜਿਵੇਂ ਇਹ ਕਿਸਾਨਾਂ ਦਾ ਮੈਟਰ ਸੀਗਾ ਵੀ ਕਿਸਾਨਾਂ ਦੇ ਨਾਲ, ਕਿਸਾਨ ਆਗੂਆਂ ਦੇ ਨਾਲ, ਕਿਸਾਨ ਜਥੇਬੰਦੀਆਂ ਜਿੰਨੇ ਆਗੂ ਆ, ਜਾਂ ਜਿਵੇਂ ਜਿਵੇਂ ਹੁਣ ਤੁਸੀਂ ਸੰਯੁਕਤ ਕਿਸਾਨ ਮੋਰਚੇ ਦੀ ਗੱਲ ਕੀਤੀ, ਉਹਨਾਂ ਦੇ ਆਗੂਆਂ ਦੇ ਨਾਲ ਇਹ ਗੱਲਬਾਤ ਕਰਨੀ ਚਾਹੀਦੀ। ਸਭ ਤੋਂ ਪਹਿਲਾਂ ਇਹ ਫੈਸਲਾ ਲੈਣ ਤੋਂ ਪਹਿਲਾਂ ਵਿਚਾਰ ਕਰਨਾ ਚਾਹੀਦਾ ਸੀਗਾ, ਸਲਾਹ ਲੈਣੀ ਚਾਹੀਦੀ ਸੀ ਉਹਨਾਂ ਦੀ।
ਇਹ ਤਾਂ ਐਡਾ ਬਥਵੀਆਂ ਮਾਰਦਾ, ਕਦੇ ਕਹਿੰਦਾ ਨਕਲੀ ਕਿਸਾਨ ਆ। ਤੂੰ ਨਕਲੀਆਂ ਤੋਂ ਡਰੀ ਨਾ ਨਾ ਫਿਰ ਹੁਣ ਖੜਾ ਰਹੀਂ, ਤੂੰ ਲਾ ਆਪਦੀ ਪੁਲਿਸ, ਜੇ ਤੇਰੀ ਪੁਲਿਸ 'ਚ ਦਮ ਆ ਤੂੰ ਅੰਦੋਲਨ ਰੋਕ ਕੇ ਦਿਖਾ ਦੇ। ਹੁਣ ਨਹੀਂ ਪੁਲਿਸ ਕਿਸੇ ਦੇ ਘਰੇ ਆਈ। ਇਹ ਖਾਲੀ ਤੰਬੂ ਪੱਟ ਕੇ ਤੇ ਪੰਜਾਹ ਸੱਠ ਟਰਾਲੀਆਂ ਚੋਰੀਆਂ ਕਰਕੇ ਇਹਨੂੰ ਐ ਲੱਗਾ ਮੈਂ ਕਿਸਾਨ ਲਹਿਰ ਦਬਾਤੀ।
ਠੀਕ, ਹਨੇਰਾ ਜਿੰਨਾ ਮਰਜ਼ੀ ਹੋਵੇ ਸੂਰਜ ਨੂੰ ਚੜ੍ਹਨ ਤੋਂ ਨਹੀਂ ਰੋਕ ਸਕਦਾਗਾ। ਪੰਜਾਬ 'ਚ ਕਿਸਾਨ ਜਥੇਬੰਦੀਆਂ ਨੇ ਆਪਣੀ ਚਾਲੀ ਪੰਤਾਲੀ ਸਾਲ ਦੀ ਮਿਹਨਤ ਕਰਕੇ ਸਾਖ ਬਣਾਈ ਆ, ਠੀਕ ਆ। ਜਿੰਦੀ ਕਿਤੇ ਨਹੀਂ ਸੁਣਵਾਈ ਹੁੰਦਾ ਉਹ ਕਿਸਾਨ ਜਥੇਬੰਦੀਆਂ ਕੋਲੇ ਆਉਂਦਾ। ਜਿਹੜਾ ਲੋਕਾਂ 'ਚ ਐ ਉਹਨਾਂ ਨੇ ਖੱਪ ਕੇ ਵਿਸ਼ਵਾਸ ਬਣਾਇਆ, ਉਹ ਕਿਸੇ ਦੇ ਕੂੜ ਪ੍ਰਚਾਰ ਰਾਹੀਂ ਢਹਿਣਾ ਨਹੀਂ ਹੈਗਾ। ਠੀਕ ਆ। ਸੈਂਟਰ ਨੇ ਪੰਜਾਬ ਨਾਲ ਕਿੰਨੇ ਧੱਕੇ ਕੀਤੇ ਆ। ਪਹਿਲੀ ਵਾਰੀ ਸੀ ਕਿ ਸੈਂਟਰ ਨੂੰ ਦਿੱਲੀ ਜਾ ਕੇ ਕੁੱਟ ਕੇ ਆਇਆ ਪੰਜਾਬ, ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਆਇਆ। ਇਹਨੂੰ ਤਾਂ ਘਰ 'ਚ ਹੀ ਕੁੱਟਣਾ, ਇਹਨੂੰ ਤਾਂ ਘਰ ਦੇ ਵਿੱਚ ਹੀ ਕੁੱਟਣਾ। ਇਹ ਤਾਂ ਪੈਣੀਆਂ ਵੀ ਬਹੁਤ ਆ ਤੇ ਇਹਨੇ ਭੱਜਣਾ ਵੀ ਬਹੁਤ ਆ।
ਜੇਕਰ ਇਹ ਪਾਲਿਸੀ ਦਾ ਹੁਣ ਜਿਵੇਂ ਤੁਸੀਂ ਆ ਧਰਨੇ ਸ਼ੁਰੂ ਕਰਤੇ ਆ, ਪਹਿਲਾਂ ਤਾਂ ਉਧਰ ਚੱਲੀ ਜਾਂਦੇ ਆ, ਹੁਣ ਜਿਹੜੇ ਇਧਰ ਮਾਲਵੇ ਏਰੀਏ ਦੇ ਵਿੱਚ ਇਧਰ ਸ਼ੁਰੂ ਕਰਤੀ ਹੈ, ਅੱਜ ਸ਼ੁਰੂਆਤ ਫਰੀਦਕੋਟ ਦੇ ਵਿੱਚ ਤੁਸੀਂ ਕੀਤੀ ਹੈ, ਟਰੈਕਟਰਾਂ ਦੇ ਨਾਲ ਰੋਸ ਮਾਰਚ ਕੱਢੋਗੇ। ਜੇਕਰ ਤੁਹਾਡੇ ਇਹ ਧਰਨਿਆਂ ਦੀ ਆਵਾਜ਼ ਉਸ ਤੱਕ ਪਹੁੰਚਦੀ ਹੈ, ਫਿਰ ਵੀ ਸੁਣਵਾਈ ਨਹੀਂ ਹੁੰਦੀ, ਫਿਰ ਅਗਲਾ ਤੁਹਾਡਾ ਪ੍ਰੋਸੈਸ ਕਿਸ ਤਰੀਕੇ ਦਾ ਹੋਊ?
ਇਹ ਪੰਜਾਬ 'ਚ ਇਹਨਾਂ ਨੂੰ ਪੈਰ ਧਰਨ ਲਈ ਜਗ੍ਹਾ ਨਹੀਂ ਲੱਭਣੀਗੀ। ਕੱਲ੍ਹ ਜਗਰਾਉਂ ਇਲਾਕੇ ਦੇ ਵਿੱਚ
ਜਿੰਨਾ ਚਿਰ ਪਾਲਿਸੀ ਇਹ ਵਾਪਸ ਨਹੀਂ ਲੈਂਦੇ ਓਨਾ ਚਿਰ ਜਾਰੀ ਰੱਖੋਗੇ ਤੁਸੀਂ ਆਪਦਾ ਸੰਘਰਸ਼ ਇਹ?
ਬਿਲਕੁਲ ਜੀ ਬਿਲਕੁਲ, ਪਾਲਿਸੀ ਨੂੰ ਇਹ ਪਾਲਿਸੀ ਰਹਿ ਗਈ ਤੇ ਖਤਮ ਪੰਜਾਬ। ਡੇਢ ਲੱਖ ਕਿੱਲਾ ਪੰਜਾਬ ਦੇ ਵਿੱਚ,
ਉਮੀਦ ਹੈ ਵਾਪਸ ਲੈਣਗੇ?
ਤੁਹਾਨੂੰ ਉਮੀਦ ਹੈ ਵੀ ਖੜੇ ਰਹਿਣਗੇ ਇਹ? ਕਿੰਨੇ ਦਿਨ ਖੜੇ ਰਹਿਣਗੇ? ਮੈਂ ਕਹਿੰਦਾ ਦੋ ਕੁ ਮਹੀਨੇ ਤਾਂ ਖੜੇ ਇਹ, ਜੇ ਬੰਦੇ ਦਾ ਹੈਗਾ।
ਵਾਪਸ ਲੈਣਗੇ ਫਿਰ?
ਵਾਪਸ ਲਿਟ ਲਿਟ ਕੇ ਵਾਪਸ ਲੈਣਗੇ, ਵਾਪਸ ਵੀ ਲੈਣਗੇ ਤੇ ਜੁੱਤੀਆਂ ਨਾਲ ਤੇ ਫਿਰ ਵੀ ਓਨੀਆਂ ਹੀ ਪੈਣੀਆਂ ਨੇ। ਇਹਨਾਂ ਨੇ ਆਪਦੀ ਜਿਹਨੂੰ ਕਹਿੰਦਾ ਭਗਵੰਤ,
ਜੇ ਵਾਪਸ ਲੈ ਲਈ ਫਿਰ ਤਾਂ ਤੁਹਾਡੀ ਫਰਜ਼ ਬਣਦਾ ਸ਼ਲਾਘਾ ਕਰਨ ਦੀ।
ਜਦੋਂ ਇਹ ਕਹਿੰਦਾ ਬਰਾਬਰ ਸਰਕਾਰ ਚਲਾਉਂਦੇ ਆ, ਤੇ ਫਿਰ ਸਾਡੀ ਸਰਕਾਰ ਹੀ ਤਾਕਤਵਰ ਹੋਈ, ਫਿਰ ਇਹ ਦੁੱਕੀ ਦੀ ਸਰਕਾਰ ਨੂੰ ਪੁੱਛਣਾ ਕਿਹਨੇ ਆ? ਜੇ ਸਾਡੀ ਸਰਕਾਰ ਹੀ ਇਹ ਕਹਿੰਦਾ ਨਾ ਬਰਾਬਰ ਦੀ ਸਰਕਾਰ ਚਲਾਉਂਦੇ ਆ, ਫਿਰ ਸਾਡੀ ਬਰਾਬਰ ਦੀ ਸਰਕਾਰ ਨਾਲ ਟੱਕਰ ਆ, ਜਿਹਦੀ ਸਰਕਾਰ 'ਚ ਦਮ ਆ ਪਾਲਿਸੀ ਰੱਖ ਕੇ ਦਿਖਾਵੇ। ਡੇਢ ਲੱਖ ਕਿੱਲਾ ਜ਼ਮੀਨ ਲੈ ਕੇ ਦਿਖਾ ਦਾਂਗੇ। ਅਸੀਂ ਕਹਿ ਦਾਂਗੇ ਮੁਗਲ ਆਏ, ਪਠਾਨ ਆਏ, ਅੰਗਰੇਜ਼ ਆਏ, ਇਹ ਸਭ ਤੋਂ ਉੱਪਰ ਦਾ ਨਿਕਲਿਆ, ਮੰਨ ਲਾਂਗੇ ਬਹੁਤ ਤਕੜਾ ਸੀ ਵੀ ਇਹ ਤਾਂ ਬਾਬਰ ਤੋਂ ਵੀ ਤਕੜਾ ਨਿਕਲਿਆ ਹੈ। ਉਹਨੇ ਜੋਗਾ ਇਹ ਇਹ ਲੈ ਸਕਦਾ ਡੇਢ ਡੇਢ ਲੱਖ ਕਿੱਲਾ ਜ਼ਮੀਨ? ਇਹ ਜਿਉਂਦ ਪਿੰਡ ਇੱਕ ਪਿੰਡ 'ਚ ਕਬਜ਼ਾ ਨਹੀਂ ਲੈ ਸਕੇ, ਸਾਰੀ ਸਰਕਾਰ ਉਹਨਾਂ ਦੀ ਪੱਬਾਂ ਭਾਰ ਹੋਈ ਵੀ ਆ, ਇੱਕ ਪਿੰਡ 'ਚ ਜ਼ਮੀਨ ਦਾ ਕਬਜ਼ਾ ਨਹੀਂ ਲੈ ਸਕੇ ਇਹ। ਤੇ ਪਿਛਲੇ ਵੀਹ ਸਾਲਾਂ 'ਚ ਪੰਜਾਬ ਦਾ ਰਿਕਾਰਡ ਆ ਕਿਸੇ ਕਿਸਾਨ ਦੀ ਕੁਰਕੀ, ਜੇ ਕਿਸਾਨ ਜਥੇਬੰਦੀ ਕੋਲੇ ਮਸਲਾ ਆ ਗਿਆ, ਪਿਛਲੇ ਵੀਹ ਸਾਲਾਂ 'ਚ ਇੱਕ ਕੇਸ ਦਿਖਾ ਦੇਣ ਕਿ ਇੱਥੇ ਕਿਸਾਨ ਦੀ ਜ਼ਮੀਨ ਦੀ ਕੁਰਕੀ ਕਰਕੇ ਜ਼ਮੀਨ ਲੈ ਗਏ ਸੀਗੀ ਤਾਂ, ਤੇ ਤੁਸੀਂ ਕਹਿੰਦੇ ਸਵਾ ਸੌ ਪਿੰਡ ਖਤਮ ਕਰ ਦਾਂਗੇ। ਠੀਕ ਆ, ਇਹ ਬਹੁਤ ਵੱਡੇ ਭੁਲੇਖੇ 'ਚ ਆ। ਮੁੱਖ ਮੰਤਰੀ ਸਾਹਿਬ ਤਾਂ ਕਦੇ ਆਪ ਪਾਲਿਸੀ ਪੜ੍ਹਦੇ ਆ, ਕਦੇ ਮੰਤਰੀ ਪੜ੍ਹਦਾ, ਕਦੇ ਸੈਕਟਰੀ ਪੜ੍ਹਦਾ, ਉਹਨਾਂ ਨੂੰ ਤਾਂ ਖੁਦ ਨੂੰ ਇਹ ਗੱਲ ਕਹਿਣੀ ਨਹੀਂ, ਦੱਸਣਾ ਨਹੀਂ ਆ ਰਿਹਾ ਹੈਗਾ।
ਜਿਵੇਂ ਹੁਣ
ਠੀਕ,
ਜਿਵੇਂ ਹੁਣ ਤੁਸੀਂ ਝੋਨਾ ਤੁਹਾਡਾ ਜਿਹੜਾ ਬਰਕਰਾਰ ਆ ਸਾਰਾ, ਜਿਹੜੀ ਖਾਦ ਖੂਦ ਵੀ ਤੁਸੀਂ ਪਾਤੀ ਤਿਆਰ ਕਰ ਲਿਆ, ਝੋਨਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਪੱਕ ਜਾਣਾ, ਕਿਤੇ ਇਹ ਤਾਂ ਨਹੀਂ ਤੁਸੀਂ ਹੁਣ ਵਿਹਲੇ ਹੋ?
ਉਹ ਭਗਵੰਤ ਮਾਨ ਜੋ ਮਰਜ਼ੀ ਕਹੀ ਜਾਵੇ, ਠੀਕ ਆ, ਜਿਹੜਾ ਬੰਦਾ ਵਿਹਲਾ ਹੁੰਦਾ ਨਾ ਪ੍ਰੋਫੈਸਰ ਪੂਰਨ ਸਿੰਘ ਦੀ ਕਵਿਤਾ ਸੀ ਵਿਹਲੇ ਬੰਦਿਆਂ ਬਾਰੇ, ਕਹਿੰਦਾ ਕੰਮਕਾਰ ਤਾਂ ਕੋਈ ਨਾ ਪਰ ਵਿਹਲ ਨਾ ਲੱਗਦੀ। ਜਿਹੜਾ ਬੰਦਾ ਹਰ ਥਾਂ ਤੇ ਪੂਰਾ ਲਹਿੰਦਾ ਨਾ, ਠੀਕ ਹੈ, ਉਹ ਬੰਦਾ ਜਿਹੜਾ ਬਿਜੀ ਹੁੰਦਾ ਉਹ ਹਰ ਥਾਂ ਤੇ ਪੂਰਾ ਲਹਿੰਦਾ। ਜਿਹੜਾ ਵਿਹਲਾ ਹੁੰਦਾ ਨਾ, ਉਹ ਤਾਸ਼ ਕੁੱਟਣ ਤੋਂ ਵਿਹਲ ਨਹੀਂ ਹੁੰਦੀ ਉਹਨੂੰ, ਠੀਕ ਹੈ, ਤੇ ਜਾਂ ਬਥਵੀਆਂ ਮਾਰਨ ਤੋਂ, ਜਿਵੇਂ ਪੰਜਾਬ ਦਾ ਮੁੱਖ ਮੰਤਰੀ ਮਾਰਦਾ, ਠੀਕ ਹੈ। ਇਹਨੇ ਕਿੰਨੇ ਮਹਿਕਮਿਆਂ ਦੀਆਂ ਤੇ ਕਈ ਕਈ ਮਹੀਨੇ ਮੀਟਿੰਗਾਂ ਹੀ ਨਹੀਂ ਹੁੰਦੀਆਂ ਗਾ, ਠੀਕ ਹੈ। ਇਹ ਪੰਜਾਬ ਦੇ ਮੁੱਖ ਮੰਤਰੀ ਨੇ ਜਿਹੜਾ ਕੂੜ ਪ੍ਰਚਾਰ ਕੀਤਾ, ਉਹ ਸਾਰਾ ਹੁਣ ਲੋਕਾਂ ਦੇ ਸਾਹਮਣੇ ਆ ਜਾਣਾ। ਕਿਸਾਨ ਲਹਿਰੇ ਕਹਿੰਦਾ ਸੀ ਵੀ ਜੋ ਜੋ ਉਹਨੇ ਕਿਹਾ, ਹੁਣ ਇਹ ਨਾ ਸਾਡੇ ਨਾਲ ਗੱਲ ਕਰੇ, ਨਾ Land Pooling Policy ਰੱਦ ਕਰੇ, ਡੇਢ ਲੱਖ ਕਿੱਲਾ ਜ਼ਮੀਨ ਲਵੇ। ਨਕਲੀ ਕਿਸਾਨ ਖੇਤ ਨਹੀਂ ਜਾਂਦੇ, ਜਿਹੜੇ ਖੇਤ ਜਾਂਦੇ ਉਹਨਾਂ ਕੋਲੇ ਚਲਾ ਜਾ, ਖੇਤ ਜਿਹੜੇ ਖੇਤ ਜਾਂਦੇ ਉਹਨਾਂ ਕੋਲੇ ਚਲਾ ਜਾ, ਉਹਨੂੰ ਕਹ ਤੇਰੀ ਜ਼ਮੀਨ ਲੈਣੀ ਆ, ਖੇਤੋਂ ਵਾਪਸ ਆ ਜਾਏਗਾ, ਇਹ ਵੇਖ ਲਈ।
ਅੱਜ ਕਿੰਨੇ ਕਿਲੋਮੀਟਰ ਦਾ ਜਿਹੜਾ ਤੁਹਾਡਾ ਰੋਸ ਦਾ ਇਹ ਮਾਰਚ ਨਿਕਲ ਜਾ ਰਿਹਾ?
ਇਹ ਅਸੀਂ ਸਾਦਿਕ ਇਲਾਕੇ ਦੇ ਪਿੰਡਾਂ 'ਚ ਤੇ ਸਾਦਿਕ ਕਸਬੇ 'ਚ ਜਿਹੜਾ ਹੈਗਾ ਕੀਤਾ, ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ 'ਚ।
ਇਹ ਯਾਨੀ ਕਿ ਸ਼ੁਰੂਆਤ ਆ ਤੁਹਾਡੀ ਇਸ ਪਾਲਿਸੀ ਨੂੰ ਵਾਪਸ ਕਰਵਾਉਣ ਲਈ।
ਅੱਜ ਪੰਜਾਬ ਤੁਸੀਂ ਸ਼ਾਮ ਨੂੰ ਜਦੋਂ ਖਬਰਾਂ ਤੁਸੀਂ ਦੇਖੋਗੇ, ਤੁਸੀਂ ਆਪਣੇ ਚੈਨਲ ਤੇ ਜਾਂ ਹੋਰ, ਤੁਹਾਨੂੰ ਅੱਜ ਸਾਰੇ ਟੀਵੀਆਂ ਤੇ ਮੋਬਾਈਲਾਂ ਤੇ ਟਰੈਕਟਰ ਹੀ ਟਰੈਕਟਰ ਨਜ਼ਰ ਆਉਣਗੇ। ਭਗਵੰਤ ਮਾਨ ਦੀ ਧੌਣ ਦਾ ਕਿੱਲਾ, ਉਹਦਾ ਹੰਕਾਰ ਤੇ Land Pooling Policy, ਅੱਜ ਤਿੰਨੋਂ ਟਰੈਕਟਰ ਦੇ ਟਾਇਰਾਂ ਹੇਠ ਪੰਜਾਬ ਦੇ ਕਿਸਾਨਾਂ ਨੇ ਦਰੜ ਦੇਣੀ ਹੈਗੀ।
ਤਾਂ ਸੁਣਿਆ ਤੁਸੀਂ, ਇਹ ਸਨ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਤੇ ਇੱਕ ਵਾਰੀ ਤਸਵੀਰ ਤੁਹਾਡੇ ਨਾਲ ਫੇਰ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਫਰੀਦਕੋਟ ਦਾ ਇਹ ਸਾਦਿਕ ਏਰੀਆ ਹੈ। ਤਾਂ ਸਾਦਿਕ ਏਰੀਏ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿਸਾਨਾਂ ਦੇ ਜਿਹੜੇ ਟਰੈਕਟਰ ਹੈ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਹੈ। ਤਾਂ ਝੰਡੇ ਉਹਨਾਂ ਵੱਲੋਂ ਜਿਹੜੇ ਆਪਣੇ ਲਗਾਏ ਗਏ ਨੇ। ਤਾਂ ਇਹ ਜਿਹੜੀ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਹੈ ਜਿਹੜੀ ਉਸ ਨੂੰ ਵਾਪਸ ਕਰਵਾਉਣ ਲਈ ਜਿਹੜਾ ਇਹਨਾਂ ਵੱਲੋਂ ਲਗਾਤਾਰ ਜਿਹੜਾ ਇਹ ਸੰਘਰਸ਼ ਸ਼ੁਰੂ ਕੀਤਾ ਹੈ। ਜਿਵੇਂ ਹੁਣ ਅੱਜ ਇਹਨਾਂ ਨੇ ਦੱਸਿਆ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਹੀ ਸੜਕਾਂ ਤੇ ਇਸ ਤਰੀਕੇ ਦੇ ਨਾਲ ਟਰੈਕਟਰ ਦਿਖਾਈ ਦੇਣਗੇ। ਤਾਂ ਉਸੇ ਤਰੀਕੇ ਨੂੰ ਲੈ ਕੇ ਜਿਹੜਾ ਇਹ ਫਰੀਦਕੋਟ ਦੇ ਸਾਦਿਕ ਦੇ ਵਿੱਚ ਵੀ ਜਿਹੜਾ ਇਹ ਸੰਘਰਸ਼ ਜਿਹੜਾ ਕੀਤਾ ਜਾ ਰਿਹਾ ਹੈ। ਤਾਂ ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਇਹਨਾਂ ਨੇ ਦੱਸਿਆ ਕਿ ਅਸੀਂ ਇਹ ਜਿਹੜੀ ਪਾਲਿਸੀ ਹੈ ਵਾਪਸ ਕਰਵਾ ਕੇ ਰਵਾਂਗੇ। ਹੁਣ ਸਰਕਾਰ ਇਹ ਪਾਲਿਸੀ ਨੂੰ ਵਾਪਸ ਲੈਂਦੀ ਹੈ, ਸਰਕਾਰ ਜਿਹੜੀ ਹੈ ਕਿਸਾਨਾਂ ਦੀ ਆਵਾਜ਼ ਸੁਣਦੀ ਹੈ ਜਾਂ ਉਸੇ ਤਰੀਕੇ ਦੇ ਨਾਲ ਜਿਹੜਾ ਸਰਕਾਰ ਨੇ ਆਪ ਦੇ ਮਕਸਦ ਦੇ ਨਾਲ ਜਿਹੜੀ ਇਹ ਪਾਲਿਸੀ ਤਿਆਰ ਕੀਤੀ ਆ ਉਸ ਨੂੰ ਲਾਗੂ ਕਰੇਗੀ। Gurjeet Singh Ramana, D five channel Punjabi, Sadiq, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।